ਮੀਂਹ ਤੇ ਗੜੇਮਾਰੀ ਨੇ ਕਿਸਾਨਾਂ ਦੀਆਂ ਚਿੰਤਾਵਾਂ ਨੂੰ, ਉਹਨਾਂ ਦੀ ਫਿਕਰ ਨੂੰ ਵਧਾ ਕੇ ਰੱਖ ਦਿੱਤਾ ਹੈ। ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲ ਗਿਆ ਹੈ। ਕਿਸਾਨਾਂ ਨੂੰ ਕਣਕ ਦੀ ਫਸਲ ਦੇ ਨੁਕਸਾਨੇ ਜਾਣ ਦਾ ਵੀ ਡਰ ਸਤਾ ਰਿਹਾ। ਤਸਵੀਰਾਂ ਤੁਸੀਂ ਵੱਖ-ਵੱਖ ਥਾਵਾਂ ਦੀਆਂ ਵੇਖ ਪਾ ਰਹੇ ਹੋ। ਅੱਜ ਝੱਖੜ ਹਨੇਰੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਵਿੱਚ ਆਈ ਤਾਂ ਕਿ ਕੁਝ ਤਸਵੀਰਾਂ ਬਣਦੀਆਂ ਨਜ਼ਰ ਆਈਆਂ, ਤੁਸੀਂ ਵੇਖ ਪਾ ਰਹੇ ਹੋ। ਜਾਂ ਪੰਜਾਬ ਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਵੀ ਪਿਆ। ਝੱਖੜ ਤੂਫਾਨ ਕਾਰਨ ਕਈ ਥਾਵਾਂ ਤੇ ਅੱਜ ਮੌਸਮ ਦਾ ਮਿਜ਼ਾਜ ਕੁਝ ਇਸ ਢੰਗ ਦੇ ਨਾਲ ਬਦਲਦਾ ਨਜ਼ਰ ਆਇਆ ਕਿ ਦੁਪਹਿਰ ਵੇਲੇ ਬੱਦਲਵਾਈ ਤੇ ਉਸ ਤੋਂ ਬਾਅਦ ਕਈ ਥਾਵਾਂ ਤੇ ਮੀਂਹ ਪੈਂਦਾ ਨਜ਼ਰ ਆਇਆ। ਕਈ ਥਾਵਾਂ ਤੇ ਗੜੇਮਾਰੀ ਵੀ ਹੋਈ ਹੈ। ਪੰਜ ਤਸਵੀਰਾਂ ਕੈਥਲ, ਸੰਗਰੂਰ, ਰੋਹਤਕ, ਪਾਣੀਪਤ ਅਤੇ ਅੰਮ੍ਰਿਤਸਰ ਦੀਆਂ, ਜਿੱਥੇ ਬੱਦਲਵਾਈ, ਮੀਂਹ, ਝੱਖੜ, ਹਨੇਰੀ, ਤੂਫਾਨ। ਇਹ ਪੰਜ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕੈਥਲ, ਸੰਗਰੂਰ, ਅੰਮ੍ਰਿਤਸਰ, ਰੋਹਤਕ ਅਤੇ ਪਾਣੀਪਤ। ਜੀ ਹਾਂ, ਪੰਜਾਬ ਹਰਿਆਣਾ ਸਣੇ ਵੱਖ-ਵੱਖ ਥਾਵਾਂ ਤੇ ਅੱਜ ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਅਚਾਨਕ ਮੌਸਮ ਦਾ ਮਿਜ਼ਾਜ ਕੁਝ ਬਦਲਦਾ ਬਦਲਦਾ ਨਜ਼ਰ ਆਇਆ।
ਅੰਮ੍ਰਿਤਸਰ ਅਤੇ ਆਸ-ਪਾਸ ਦੇ ਇਲਾਕਿਆਂ 'ਚ ਸਵੇਰ ਤੋਂ ਹੀ ਬੇਮੌਸਮੀ ਬਰਸਾਤ ਜਾਰੀ ਹੈ। ਅਜਿਹੇ ਵੇਲੇ ਜਦੋਂ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਦੀ ਫਸਲ ਵਾਢੀ ਲਈ ਤਿਆਰ ਹੈ।
ਵੇਖੋ ਜੀ, ਜਿਹੜੀ ਫਸਲਾਂ ਦੀ ਗੱਲ ਕਰਦੇ ਆ, ਜਿਹੜੀ ਕਿਸਾਨ ਦੇ ਪਰਿਵਾਰ ਦੀ ਜਾਨ ਹੈ ਨਾ, ਉਹ ਇਸ ਫਸਲਾਂ ਵਿੱਚ ਹੁੰਦੀ ਆ। 6 ਮਹੀਨੇ ਵਿੱਚ ਪਾਲੀ ਫਸਲ ਜਦੋਂ ਬੇਵਕਤੀ ਬੇਮੌਸਮ ਦੇ ਹਿਸਾਬ ਨਾਲ ਜਦੋਂ ਖਰਾਬ ਮੌਸਮ ਹੋ ਜਾਂਦਾ, ਬਾਰਿਸ਼ ਹੁੰਦੀ ਆ, ਗੜੇਮਾਰੀ ਥੋੜ੍ਹੇ ਦਿਨਾਂ ਪਹਿਲਾਂ ਇੱਥੇ ਰਾਜਸਥਾਨ 'ਚ ਲੱਗੀ ਹੋਈ, ਉਹਦੇ ਨਾਲ ਸਾਡੀਆਂ ਜਿਹੜੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਜਿਵੇਂ ਰਾਜਸਥਾਨ 'ਚ ਆਪਾਂ ਗੱਲ ਕਰ ਲੈਂਦੇ ਹਾਂ, ਉਹ 1 ਕਿਲੋਮੀਟਰ ਚੌੜੀ, 10-15 ਕਿਲੋਮੀਟਰ ਦੀ ਲੰਬੀ ਉਹ ਛੱਲ ਗਲੇਮਾਰ ਦੀ ਹੋਈ ਤੇ ਟੋਟਲ 100% ਉਹ ਫਸਲ ਖਰਾਬ ਹੋ ਗਈ। ਸਰਕਾਰ ਨੂੰ ਵੀ ਅਜੇ ਤੱਕ ਉੱਥੇ ਕੋਈ ਨਹੀਂ ਐਡਾ ਕੋਈ ਹੋਇਆ ਵੀ ਜਿਹੜੀ ਆ ਕੇ ਕਿਸਾਨ ਨੂੰ ਜਿਹੜੀ ਉਹਦੀ ਬਣਦੀ ਆ, ਜੋ ਖਰਚਾ ਹੀ ਜੋ ਬਣਦਾ, ਸਾਰ ਨਹੀਂ ਲਈ ਗਈ, ਉਹ ਲਾਣੀ ਬਹੁਤ ਜ਼ਰੂਰੀ ਆ।
ਸਾਰ ਨਹੀਂ ਲਈ ਗਈ ਕੋਈ। ਆਹ ਜਿਹੜੀ ਬਰਸਾਤ ਹੋ ਰਹੀ ਹੈ, ਇਹਦੇ ਤੋਂ ਕਿੰਨਾ ਖਤਰਾ ਹੈ ਜੀ?
ਇਹ ਤੋਂ ਬਹੁਤ ਜ਼ਿਆਦਾ ਖਤਰਾ ਜੀ। 6 ਮਹੀਨੇ ਹੋ ਗਏ ਫਸਲ ਪਾਲਦੀ ਨੂੰ, ਜੇ ਕੁਛ ਹੋਣਾ ਪੈਸੇ ਆਉਣੇ ਆ, ਕਿਸਾਨ ਨੂੰ ਆਸ ਆ, ਤੇ ਇਹ ਤੋਂ ਸਾਰਾ ਕਿਸਾਨ ਦਾ ਖਰਚਾ ਚੱਲਦਾ। ਤੇ ਅੱਜ ਬੇਵਕਤੀ ਜਿਹੜੀ ਆ ਮੌਸਮ ਜਿਹੜਾ ਸਾਡਾ ਬਾਰਿਸ਼ ਗੜੇਮਾਰੀ ਹੋ ਰਹੀ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ।
ਕੋਈ ਵੀ ਬਿਜ਼ਨਸਮੈਨ, ਕੋਈ ਵੀ ਕਾਰੋਬਾਰ ਧਿਆਨ ਮਾਰ ਕੇ ਵੇਖੋ, ਸਾਰੇ ਆਪਣਾ ਬਿਜ਼ਨਸ ਸਮੇਟ ਕੇ ਰੱਖਦੇ ਆ ਤੇ ਇੱਕ ਸਾਡੀ ਜਿਣਸ ਆ ਜਿਹੜੀ ਖੁੱਲੀ ਪਈ ਆ। ਕੀ ਕਰ ਸਕਦੇ ਆ? ਪਰਮਾਤਮਾ ਗੜੇ ਹੀ ਅੱਗੇ ਬੇਨਤੀ ਕਰ ਸਕਦੇ ਆ ਕਿ ਪਰਮਾਤਮਾ ਸਾਨੂੰ ਇਹ 15-20 ਦਿਨ ਦੇ ਦਿੱਤੇ ਜਾਣ।
ਸਰਕਾਰਾਂ ਤੋਂ ਕਿੰਨੇ ਕੁ ਸਹਿਯੋਗ ਦੀ ਆਸ ਹੈ? ਜਦੋਂ ਇਹੋ ਜਿਹੇ ਬੇਮੌਸਮੀ ਬਰਸਾਤ ਹੋਈ ਹੈ, ਕਿਤੇ ਨਾ ਕਿਤੇ ਮੰਡੀ ਜਾ ਕੇ ਫਿਰ ਖੱਜਲ ਖੁਆਰੀ ਹੁੰਦੀ ਹੈ, ਨਮੀ ਦਾ ਬਹਾਨਾ ਲਾ ਕੇ ਜਾਂ ਕੋਈ ਫਸਲ ਖਰਾਬ ਹੋਣ ਦਾ ਕਹਿ ਕੇ ਸਿੱਟਾ ਖਰਾਬ ਹੈ।
ਸਰਕਾਰਾਂ ਤੋਂ ਆਸ ਆ ਜੀ ਗੱਲਾਂ ਬਾਤਾਂ ਦੀ। ਕੋਈ ਵੀ ਸਰਕਾਰ ਆ ਜੇ, ਗੱਲਾਂ ਬਾਤਾਂ ਦੀ ਸਾਨੂੰ ਆਸ ਆ ਜੀ। ਸਾਡੇ ਨੀਅਰ ਇੱਥੋਂ 10 ਕਿਲੋਮੀਟਰ ਤੇ ਸਾਰੇ ਪੰਜਾਬ ਦੇ ਵਿੱਚੋਂ ਵੱਧ ਗੜੇ ਪੈ ਗਏ ਆ, ਜਿਹਦੇ ਵਿੱਚ 12-1400 ਕਿੱਲਾ ਸਾਡਾ ਫਸਲ ਦਾ ਖਰਾਬ ਹੋ ਗਿਆ। ਕਣਕਾਂ ਵਾਹ ਕੇ ਸੁਹਾ ਕੇ ਅਸੀਂ ਦੁਬਾਰਾ ਫਸਲਾਂ ਬੀਜ ਰਹੇ ਉੱਥੇ, ਅਜੇ ਤੱਕ ਉੱਥੇ ਸਾਨੂੰ ਕੁਝ ਨਹੀਂ ਮਿਲਿਆ। ਦੁਬਾਰਾ ਖਰਚਾ ਚੜ ਰਿਹਾ ਸਾਡੀਆਂ ਫਸਲਾਂ ਦੇ। ਸਾਡੇ ਭੈਣ ਭਾਈ, ਸਾਡੇ ਰਿਸ਼ਤੇਦਾਰ ਉੱਥੇ ਨੇ ਜਿਹੜੇ ਕਿ ਅਸੀਂ ਰੋਜ਼ ਦੇਖਦੇ ਹਾਂ। ਸਰਕਾਰਾਂ ਤੋਂ ਸਾਨੂੰ ਇਹਦੀ ਕੋਈ ਆਸ ਨਹੀਂ, ਨਾ ਸਾਡੀ ਕੋਈ।
ਚਿੰਤਾ ਜਿਹੜੀ ਆ ਸਾਡੇ ਆੜ੍ਹਤੀਆਂ ਨੂੰ ਵੀ ਹੋ ਜਾਂਦੀ ਆ, ਕਿਉਂਕਿ ਜਦੋਂ ਅਸੀਂ ਆੜ੍ਹਤੀਆਂ ਕੋਲੋਂ ਪੈਸੇ ਲੈ ਕੇ ਤੇ ਆਪਣਾ ਬੈਂਕਾਂ ਦੇ ਵਿੱਚੋਂ ਲੋਨ ਲੈ ਕੇ ਆਪਾਂ ਫਸਲ ਨੂੰ ਪਾਲਦੇ ਆ, ਤੇ ਚਿੰਤਾ ਉਹਨਾਂ ਨੂੰ ਵੀ ਹੋ ਜਾਂਦੀ ਆ। ਸਾਨੂੰ ਤੇ ਚਿੰਤਾ ਹੈਗੀ ਹੈਗੀ ਆ, ਇਹਦੇ ਸਾਡੀ ਚਿੰਤਾ ਜਿਹੜੀ ਆ ਉਹ ਥੋੜ੍ਹੀ ਆ, ਕਿਉਂਕਿ ਸਾਡੀ ਚਿੰਤਾ ਇਸ ਤਰ੍ਹਾਂ ਕਿ ਸਾਡੀ 10-12 ਕੁਇੰਟਲ ਵੀ ਹੋ ਗਈ ਤਾਂ ਅਸੀਂ ਆਪਣੇ ਸਾਲ ਵਾਸਤੇ ਘਰ ਰੱਖ ਲੈਣੀ ਆ। ਨਾ ਸਾਡੇ ਕੋਲ ਆੜ੍ਹਤੀਆਂ ਦਾ ਪੈਸਾ ਦਿੱਤਾ ਜਾਣਾ, ਨਾ ਇਹ ਇੰਡੀਆ ਦੇ ਵਿੱਚ ਕਿਸੇ ਕੋਲ ਖਾਧੀ ਜਾਣੀ ਮੁੜ ਕੇ। ਜਦੋਂ ਕਣਕ ਸੈਂਟਰ ਨੂੰ ਜਾਂ ਪੰਜਾਬ ਗੌਰਮੈਂਟ ਨੂੰ ਮਿਲੇਗੀ ਨਹੀਂ ਤੇ ਉੱਥੇ ਖਾਊ ਕੌਣ? ਕਿਉਂਕਿ ਇਹਦੇ ਵਿੱਚ ਜ਼ਿਮੀਂਦਾਰ ਤੇ ਕਣਕ ਘੱਟ ਖਾਂਦਾ ਹੈ ਤੇ ਜਿਹੜੀ ਆਮ ਪਬਲਿਕ ਆ ਉਹ ਜ਼ਿਆਦਾ ਖਾਂਦੀ ਆ। ਇਸ ਕਰਕੇ ਜੇ ਕਣਕ ਘੱਟ ਨਿਕਲੀ ਜਾਂ ਇਹ 'ਤੇ ਕੋਈ ਨੁਕਸਾਨ ਹੋ ਗਿਆ ਤੇ ਇਹਦੇ ਵਿੱਚ ਆਟਾ ਵੀ ਮਹਿੰਗਾ ਹੋਣਾ, ਹਰ ਚੀਜ਼ ਮਹਿੰਗੀ ਹੋਣੀ ਆ।
ਸਰਕਾਰਾਂ ਤੋਂ ਕੋਈ ਆਸਾਂ ਉਮੀਦਾਂ ਨਹੀਂ, ਸਿਰਫ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ ਕਿ ਵਾਹਿਗੁਰੂ ਕਿਰਪਾ ਬਖਸ਼ਿਸ਼ ਬਣਾਈ ਰੱਖੇ, ਫਸਲ ਦੀ ਵਾਢੀ ਕਰਕੇ ਉਸ ਨੂੰ ਸਹੀ ਸਲਾਮਤ ਮੰਡੀ ਪਹੁੰਚਾ ਕੇ ਪੈਸੇ ਵੱਟੀਏ ਤਾਂ ਜੋ ਅਗਲੀ ਫਸਲ ਦੀ ਵੀ ਤਿਆਰੀ ਕੀਤੀ ਜਾ ਸਕੇ।